ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ, ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ। ਦੋ ਬੜੀਆਂ ਹੀ ਮਹੱਤਵਪੂਰਨ ਗੱਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤੱਤਰਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚੋਂ ਸਾਨੂੰ ਜਾਣਨ ਨੂੰ ਮਿਲਦੀਆਂ, ਬੜੀ ਹੀ ਪ੍ਰੈਕਟੀਕਲ ਜਿਹੀ ਤੇ ਬੜੇ ਹੀ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ, ਜਾਣਾਂਗੇ ਕਿ ਉਹ ਪ੍ਰਮਾਤਮਾ ਅਛਲ ਕਿਉਂ ਹੈ, ਅਛੇਦ ਕਿਉਂ ਹੈ ਤੇ ਕਿਵੇਂ ਹਰ ਸਾਹ ਦੇ ਨਾਲ ਸਾਡੀ ਉਹ ਰੱਖਿਆ ਕਰਦਾ ਹੈ ਤੇ ਕਿਉਂ ਸਾਨੂੰ ਮੌਤ ਤੋਂ ਡਰਨ ਦੀ ਲੋੜ ਨਹੀਂ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ। ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨ ਮੁਖ ਵਿਚਾਰੇ। ਰਹਾਉ। ਜਿਹੜੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਨ ਵਾਲੇ ਹਨ, ਜੋ ਮਨਮੁਖ ਹਨ, ਜਿਨ੍ਹਾਂ ਦਾ ਗੁਰੂ ਨਾਲ ਲਗਾਵ ਨਹੀਂ, ਪਰਮਾਤਮਾ ਨਾਲ ਪਿਆਰ ਨਹੀਂ, ਡਰ ਡਰ ਪਚੇ ਮਨਮੁਖ ਵਿਚਾਰੇ, ਉਹ ਡਰ ਡਰ ਕੇ ਖੁਆਰ ਹੁੰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਭਾਅ ਦੀ ਆਪਣੀ ਜ਼ਿੰਦਗੀ ਨੂੰ ਉਹ ਆਪਣੇ ਹਿਸਾਬ ਦੇ ਨਾਲ ਚਲਾਉਣ ਦੀ ਕੋਸ਼ਿਸ਼ ਵਿੱਚ ਹੁੰਦੇ ਆ। ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਔਕੜਾਂ ਉਹਨਾਂ ਨੂੰ ਆਪਣੀਆਂ ਨਾਕਾਮਯਾਬੀਆਂ ਲੱਗਦੀਆਂ। ਜਦੋਂ ਤੁਹਾਡਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਹੈ, ਜਦੋਂ ਤੱਕ ਇਸ ਗੱਲ ਦਾ ਵਿਸ਼ਵਾਸ ਤੁਹਾਡੇ ਅੰਦਰ ਨਹੀਂ ਹੈ ਕਿ ਸਭ ਦੀ ਰੱਖਿਆ ਕਰਨ ਵਾਲਾ ਉਹ ਪਰਮਾਤਮਾ ਹੈ, ਜੋ ਕੁਝ ਹੋਣਾ ਹੈ ਉਹਦੀ ਰਜ਼ਾ ਅਨੁਸਾਰ ਹੀ ਹੋਣਾ ਹੈ, ਤਾਂ ਤੁਹਾਡੇ ਅੰਦਰ ਡਰ ਬਣਿਆ ਰਹਿੰਦਾ ਹੈ, ਕਿਤੇ ਆਹ ਨਾ ਹੋ ਜੇ, ਕਿਤੇ ਉਹ ਨਾ ਹੋ ਜੇ, ਮੇਰੀ ਆਹ ਕੋਸ਼ਿਸ਼ ਕਿਤੇ ਅਸਫਲ ਨਾ ਹੋ ਜੇ। ਮੌਤ ਆਦਿਕ ਤੋਂ ਵੀ ਮਨਮੁਖ ਜਿਹੜੇ ਨੇ ਉਹ ਹਮੇਸ਼ਾ ਡਰ ਦੇ ਵਿੱਚ ਰਹਿੰਦੇ ਨੇ। ਉਹਨਾਂ ਨੂੰ ਮੌਤ ਇੱਕ ਅਣਹੋਣੀ ਗੱਲ ਲੱਗਦੀ ਹੈ ਜਿਹੜੀ ਵਾਪਰਨੀ ਨਹੀਂ ਚਾਹੀਦੀ। ਉਹਨਾਂ ਦੇ ਦਿਲ ਵਿੱਚ ਇਹ ਗੱਲ ਘਰ ਨਹੀਂ ਕਰ ਪਾਉਂਦੀ ਕਿ ਇਸ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਮੌਤ ਵੀ ਹੈ, ਜਿਹਨੇ ਇੱਕ ਨਾ ਇੱਕ ਦਿਨ ਆਉਣਾ ਹੀ ਹੈ। ਸੋ ਡਰ ਡਰ ਪਚੇ ਮਨਮੁਖ ਵਿਚਾਰੇ, ਸੋ ਕਤ ਡਰੈ ਜੇ ਖਸਮ ਸਮਾਰੈ। ਜਿਹੜਾ ਮਨੁੱਖ ਆਪਣੇ ਹਿਰਦੇ ਵਿੱਚ ਉਸ ਪਰਮਾਤਮਾ ਨੂੰ ਵਸਾਈ ਰੱਖਦਾ ਹੈ, ਸਦਾ ਉਸ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦਾ ਹੈ, ਉਹਦੀ ਰਜ਼ਾ ਦੇ ਫਲਸਫੇ ਨੂੰ ਸਮਝਦਾ ਹੈ, ਉਹ ਕਦੇ ਵੀ ਕਿਸੇ ਵੀ ਪਰਿਸਥਿਤੀ ਦੇ ਵਿੱਚ ਡਰਦਾ ਨਹੀਂ।
ਸਿਰ ਉਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਸਿਰ ਉੱਪਰ ਮਾਤ ਪਿਤਾ ਗੁਰਦੇਵ, ਉਸ ਪ੍ਰਕਾਸ਼ ਰੂਪ ਪ੍ਰਭੂ ਨੂੰ ਮਾਤਾ ਪਿਤਾ ਵਾਂਗ ਜਿਹੜਾ ਮਨੁੱਖ ਆਪਣੇ ਸਿਰ ਉੱਤੇ ਰਾਖਾ ਸਮਝਦਾ ਹੈ। ਹੁਣ ਮਾਤਾ ਪਿਤਾ ਸਾਡੇ ਸਾਹਮਣੇ ਤੁਰਦੇ ਫਿਰਦੇ ਸਾਨੂੰ ਨਜ਼ਰ ਆਉਂਦੇ ਨੇ। ਕਿਸੇ ਵੀ ਪਰਿਸਥਿਤੀ ਦੇ ਵਿੱਚ ਉਹਨਾਂ ਤੋਂ ਇਹ ਉਮੀਦ ਰੱਖਣੀ ਕਿ ਉਹ ਸਾਨੂੰ ਬਚਾਉਣਗੇ, ਸਾਡੀ ਰੱਖਿਆ ਕਰਨਗੇ, ਸੁਭਾਵਿਕ ਹੈ, ਆਸਾਨ ਵੀ ਹੈ। ਪਰਮਾਤਮਾ ਕਿਉਂਕਿ ਅੱਖੀਂ ਨਜ਼ਰ ਨਹੀਂ ਆਉਂਦਾ, ਇਸ ਕਰਕੇ ਮਨੁੱਖ ਨੂੰ ਔਖਾ ਲੱਗਦਾ ਹੈ ਇਹ ਮੰਨਣਾ ਕਿ ਉਹ ਸਦਾ ਸਾਡੇ ਸਿਰ ਤੇ ਰਾਖਾ ਹੈ। ਪਰ ਉਸ ਪਰਮਾਤਮਾ ਨੂੰ ਮਾਤਾ ਪਿਤਾ ਵਾਂਗ ਹੀ ਆਪਣੇ ਸਿਰ ਉੱਤੇ ਰਾਖਾ ਸਮਝਣਾ ਚਾਹੀਦਾ। ਸਫਲ ਮੂਰਤ ਜਾਂ ਕੀ ਨਿਰਮਲ ਸੇਵ, ਉਸ ਪਰਮਾਤਮਾ ਦਾ ਦਰਸ਼ਨ ਕੀਤਿਆਂ ਸਾਰੇ ਫਲ ਪ੍ਰਾਪਤ ਹੁੰਦੇ ਨੇ। ਉਸ ਦੀ ਸੇਵਾ ਭਗਤੀ ਜੀਵਨ ਨੂੰ ਪਵਿੱਤਰ ਬਣਾ ਦਿੰਦੀ ਹੈ। ਏਕ ਨਿਰੰਜਨ ਜਾਂ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪ੍ਰਗਾਸ। ਮਾਇਆ ਤੋਂ ਨਿਰਲੇਪ ਪ੍ਰਭੂ ਦਾ ਨਾਮ ਹੀ ਜਿਸ ਮਨੁੱਖ ਦੇ ਆਤਮਿਕ ਜੀਵਨ ਦਾ ਸਰਮਾਇਆ ਬਣ ਜਾਂਦਾ ਹੈ, ਸਾਧ ਸੰਗਤ ਵਿੱਚ ਮਿਲ ਕੇ ਉਸ ਮਨੁੱਖ ਦੇ ਅੰਦਰ ਜੀਵਨ ਚਾਨਣ ਹੋ ਜਾਂਦਾ ਹੈ। ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ, ਗਿਆਨ ਦਾ ਚਾਨਣ ਉਹਦੇ ਅੰਦਰ ਹੋ ਜਾਂਦਾ ਹੈ। ਜੀਵਨ ਦੀ ਅਸਲੀਅਤ ਨੂੰ, ਇਸ ਜਗਤ ਦੀ ਅਸਲੀਅਤ ਨੂੰ ਉਹ ਮਨੁੱਖ ਸਮਝ ਜਾਂਦਾ ਹੈ। ਜੀਅਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟੈ ਹਰਿ ਨਾਏ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾ ਕੈ ਮਨ ਤਨ ਬਾਸੈ। ਹੇ ਭਾਈ, ਜਿਹੜਾ ਪਰਮਾਤਮਾ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਜੋ ਹਰ ਥਾਂ ਮੌਜੂਦ ਹੈ, ਜਿਸ ਪ੍ਰਭੂ ਦੇ ਨਾਮ ਵਿੱਚ ਜੁੜਿਆਂ ਕਰੋੜਾਂ ਦੁੱਖ ਕਲੇਸ਼ ਮਿਟ ਜਾਂਦੇ ਨੇ, ਗੁਰੂ ਦੇ ਰਾਹੀਂ ਉਹ ਪ੍ਰਭੂ ਜਿਸ ਮਨੁੱਖ ਦੇ ਮਨ ਵਿੱਚ, ਹਿਰਦੇ ਵਿੱਚ ਆ ਵਸਦਾ, ਉਸ ਦਾ ਜਨਮ ਮਰਨ ਦਾ ਸਾਰਾ ਹੀ ਦੁੱਖ ਨਾਸ ਹੋ ਜਾਂਦਾ ਹੈ। ਜਿਸਨੂੰ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਸੇਈ ਭਗਤ ਜੇ ਸਾਚੇ ਭਾਣੇ, ਜਮ ਕਾਲ ਤੇ ਭਏ ਨਿਕਾਣੇ।
ਹੇ ਭਾਈ, ਪ੍ਰਮਾਤਮਾ ਜਿਸ ਮਨੁੱਖ ਨੂੰ ਆਪ ਆਪਣੇ ਲੜ ਲਾ ਲੈਂਦਾ ਹੈ, ਜਿਸਨੂੰ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ, ਉਸੇ ਨੂੰ ਹੀ ਪ੍ਰਮਾਤਮਾ ਦੀ ਹਜ਼ੂਰੀ 'ਚ ਥਾਂ ਮਿਲਦੀ ਹੈ। ਉਹੀ ਮਨੁੱਖ ਪ੍ਰਮਾਤਮਾ ਦੇ ਭਗਤ ਅਖਵਾ ਸਕਦੇ ਨੇ ਜਿਹੜੇ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੂੰ ਪਿਆਰੇ ਲੱਗਦੇ ਨੇ। ਉਹ ਮਨੁੱਖ ਮੌਤ ਤੋਂ ਨਿਡਰ ਹੋ ਜਾਂਦੇ ਨੇ। ਮੌਤ ਦਾ ਡਰ ਉਦੋਂ ਤੱਕ ਹੀ ਸਾਡੇ ਅੰਦਰ ਰਹਿੰਦਾ ਹੈ ਜਦੋਂ ਤੱਕ ਸਾਨੂੰ ਮੌਤ ਇੱਕ ਅਣਹੋਣੀ ਘਟਨਾ ਲੱਗਦੀ ਹੈ। ਜਦੋਂ ਪਰਪੱਕ ਤੌਰ ਤੇ ਇਹ ਖਿਆਲ ਸਾਡੇ ਮਨ ਵਿੱਚ ਵਸ ਜਾਵੇ ਕਿ ਮੌਤ ਨਿਸ਼ਚਿਤ ਹੈ, ਇੱਕ ਨਾ ਇੱਕ ਦਿਨ ਆਉਣੀ ਹੀ ਆਉਣੀ ਹੈ ਤੇ ਇਹਦਾ ਕੋਈ ਸਮਾਂ ਨਹੀਂ, ਇਹ ਨਹੀਂ ਕਿ ਇਹ ਅੱਸੀ ਸਾਲ ਤੋਂ ਬਾਅਦ ਹੀ ਆਏਗੀ ਜਾਂ ਸੌ ਸਾਲ ਤੋਂ ਬਾਅਦ ਹੀ ਆਏਗੀ, ਕਿਸੇ ਵੀ ਵਕਤ ਆ ਸਕਦੀ ਹੈ। ਇਹਨੇ ਤੁਹਾਡੀ ਉਮਰ ਦੇਖ ਕੇ ਨਹੀਂ ਆਉਣਾ, ਤੁਹਾਡੇ ਚੰਗੇ ਜਾਂ ਮਾੜੇ ਕਰਮ ਦੇਖ ਕੇ ਨਹੀਂ ਆਉਣਾ। ਜਦੋਂ ਉਸ ਪਰਮਾਤਮਾ ਦੀ ਰਜ਼ਾ ਹੋਈ ਉਦੋਂ ਇਹਨੇ ਆ ਹੀ ਜਾਣਾ ਹੈ ਤੇ ਫਿਰ ਕੋਈ ਵੀ ਇਹਨੂੰ ਰੋਕ ਨਹੀਂ ਸਕਦਾ। ਇਹ ਖਿਆਲ ਜਦੋਂ ਸਾਡੇ ਅੰਦਰ ਪਰਪੱਕ ਹੋ ਜਾਵਣ, ਫਿਰ ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਪਰ ਇਹ ਉਹਨਾਂ ਦੇ ਅੰਦਰ ਹੀ ਪਰਪੱਕ ਹੁੰਦੇ ਆ ਜਿਹੜੇ ਪਰਮਾਤਮਾ ਦੇ ਭਗਤ ਬਣ ਜਾਂਦੇ ਆ, ਤੇ ਪਰਮਾਤਮਾ ਦੇ ਭਗਤ ਉਹੀ ਬਣਦੇ ਆ ਜਿਹੜੇ ਪਰਮਾਤਮਾ ਨੂੰ ਪਿਆਰੇ ਲੱਗਦੇ ਆ, ਜਿਨ੍ਹਾਂ ਨੂੰ ਆਪ ਉਹ ਆਪਣੇ ਲੜ ਲਾਉਂਦਾ। ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰਿਣਾਰ। ਹੇ ਭਾਈ, ਮਾਲਕ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ, ਉਸ ਦਾ ਦਰਬਾਰ ਵੀ ਸਦਾ ਕਾਇਮ ਰਹਿਣ ਵਾਲਾ ਹੈ। ਕੋਈ ਮਨੁੱਖ ਉਸ ਦੀ ਕੀਮਤ ਦੀ ਵਿਚਾਰ ਨਹੀਂ ਕਰ ਸਕਦਾ। ਉਹ ਪ੍ਰਭੂ ਹਰੇਕ ਸਰੀਰ 'ਚ ਵਸਦਾ ਹੈ, ਸਭ ਜੀਵਾਂ ਦੇ ਅੰਦਰ ਵਸਦਾ ਹੈ, ਸਭ ਜੀਵਾਂ ਦਾ ਆਸਰਾ ਹੈ। ਨਾਨਕ ਉਸ ਪ੍ਰਭੂ ਦੇ ਸੰਤ ਜਨਾਂ ਦੀ ਚਰਨ ਧੂੜ ਮੰਗਦਾ ਹੈ। ਧਨਾਸਰੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਹੇ ਪ੍ਰਭੂ, ਤੇਰੇ ਸੇਵਕ ਨੂੰ ਘਰ ਦੇ ਅੰਦਰ ਵੀ ਘਰੋਂ ਬਾਹਰ ਵੀ ਤੇਰਾ ਹੀ ਸਹਾਰਾ ਰਹਿੰਦਾ ਹੈ। ਤੂੰ ਆਪਣੇ ਸੇਵਕ ਦੇ ਸਦਾ ਨਾਲ ਰਹਿੰਦਾ ਹੈ। ਦੇਖੋ, ਇੱਕ ਤੇ ਮਨਮੁਖ ਹੋ ਗਏ ਜਿਨ੍ਹਾਂ ਦਾ ਪ੍ਰਭੂ ਦੇ ਵਿੱਚ ਵਿਸ਼ਵਾਸ ਹੀ ਕੋਈ ਨਹੀਂ, ਜੋ ਪ੍ਰਮਾਤਮਾ ਨੂੰ ਮੰਨਦੇ ਹੀ ਨਹੀਂ, ਉਹਦੀ ਮੌਜੂਦਗੀ ਨੂੰ ਮੰਨਦੇ ਹੀ ਨਹੀਂ।
ਇੱਕ ਗੁਰਮੁਖ ਹੋ ਗਏ ਜੋ ਸਦਾ ਹੀ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦੇ ਨੇ। ਪਰ ਮਨੁੱਖਾਂ ਦਾ ਇੱਕ ਤਬਕਾ ਉਹ ਵੀ ਹੈ ਜਿਹੜਾ ਇਹਨਾਂ ਦੋਹਾਂ ਦੇ ਵਿਚਕਾਰ ਹੈ, ਜਿਹੜਾ ਮੰਨਦਾ ਹੈ ਕਿ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮਸੀਤਾਂ ਦੇ ਵਿੱਚ, ਚਰਚਾਂ ਦੇ ਵਿੱਚ ਉੱਥੇ ਤਾਂ ਰੱਬ ਹੈਗਾ, ਪ੍ਰਮਾਤਮਾ ਹੈਗਾ, ਉਸ ਤੋਂ ਬਾਹਰ ਨਹੀਂ ਹੈਗਾ। ਉਹਨਾਂ ਨੇ ਪ੍ਰਮਾਤਮਾ ਨੂੰ ਇੱਕ ਖਾਸ ਜਗ੍ਹਾ ਤੱਕ ਜਾਂ ਕਿਸੇ ਖਾਸ ਚਿੰਨ੍ਹ ਤੱਕ ਸੀਮਤ ਕਰ ਰੱਖਿਆ। ਜੇ ਪ੍ਰਮਾਤਮਾ ਅੱਗੇ ਅਰਦਾਸ ਕਰਨ ਦਾ ਉਹਨਾਂ ਦਾ ਦਿਲ ਕਰਦਾ ਹੈ, ਪ੍ਰਮਾਤਮਾ ਨਾਲ ਜੁੜਨ ਦਾ ਉਹਨਾਂ ਦਾ ਦਿਲ ਕਰਦਾ ਹੈ, ਤਾਂ ਉਹ ਧਾਰਮਿਕ ਅਸਥਾਨ ਲੱਭਦੇ ਹੈ। ਪਰ ਜਿਹੜਾ ਗੁਰਮੁਖ ਹੈ ਉਹਨੂੰ ਘਰ ਬਾਹਰ ਤੇਰਾ ਭਰਵਾਸਾ, ਘਰ ਦੇ ਅੰਦਰ ਵੀ ਘਰੋਂ ਬਾਹਰ ਵੀ ਜਿੱਥੇ ਵੀ ਹੋਵੇ ਸਦਾ ਹੀ ਗੁਰਮੁਖ ਦੇ ਲਈ ਪ੍ਰਮਾਤਮਾ ਅੰਗ ਸੰਗ ਹੈ। ਉਹ ਪ੍ਰਮਾਤਮਾ ਦੀ ਮੌਜੂਦਗੀ ਨੂੰ ਹਰ ਵਕਤ ਤੇ ਹਰ ਥਾਂ ਮਹਿਸੂਸ ਰੱਖਦਾ ਹੈ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਹੇ ਮੇਰੇ ਪ੍ਰੀਤਮ ਪ੍ਰਭੂ, ਮੇਰੇ ਤੇ ਵੀ ਮਿਹਰ ਕਰ, ਮੈਂ ਤੇਰੇ ਪਿਆਰ ਵਿੱਚ ਟਿਕ ਕੇ ਤੇਰਾ ਨਾਮ ਜਪਦਾ ਰਹਾਂ। ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਹੇ ਭਾਈ, ਪ੍ਰਭੂ ਦੇ ਸੇਵਕ ਨੂੰ ਆਪਣੇ ਪ੍ਰਭੂ ਦਾ ਆਸਰਾ ਹੁੰਦਾ ਹੈ। ਹੇ ਮਾਲਕ ਪ੍ਰਭੂ, ਜੋ ਕੁਝ ਤੂੰ ਕਰਦਾ ਹੈ, ਜੋ ਕੁਝ ਤੂੰ ਸੇਵਕ ਪਾਸੋਂ ਕਰਾਂਦਾ ਹੈ, ਸਾ ਮਸਲਤ ਪ੍ਰਵਾਨ। ਮਸਲਤ ਤੋਂ ਭਾਵ ਹੈ ਪ੍ਰੇਰਨਾ। ਤੇਰੇ ਸੇਵਕ ਨੂੰ ਉਹੀ ਪ੍ਰੇਰਨਾ ਪਸੰਦ ਆਉਂਦੀ ਹੈ। ਹਰ ਮਨੁੱਖ ਦਾ ਜੀਵਨ ਉਹਦੀਆਂ ਪ੍ਰੇਰਨਾਵਾਂ ਤੇ ਆਧਾਰਿਤ ਹੈ। ਕਿਸੇ ਵਕਤ ਉਹ ਕਿੱਦਾਂ ਦੀ ਚੀਜ਼ ਕਰਨ ਦੇ ਲਈ ਪ੍ਰੇਰਿਤ ਹੁੰਦਾ ਹੈ, ਮੋਟੀਵੇਟ ਹੁੰਦਾ ਹੈ, ਇਸੇ ਗੱਲ ਤੇ ਹੀ ਉਹਦਾ ਸਾਰਾ ਜੀਵਨ ਬਣਿਆ ਹੁੰਦਾ ਹੈ। ਤੇ ਮੋਟੀਵੇਸ਼ਨ, ਪ੍ਰੇਰਨਾ ਉਸ ਪਰਮਾਤਮਾ ਵੱਲੋਂ ਬਖਸ਼ੀ ਹੋਈ ਹੀ ਮਿਲਦੀ ਹੈ। ਕਿਸੇ ਨੂੰ ਉਹਨੇ ਚੰਗੇ ਕੰਮਾਂ ਲਈ ਪ੍ਰੇਰਿਤ ਕੀਤਾ ਹੋਇਆ ਹੈ, ਕਿਸੇ ਨੂੰ ਉਹਨੇ ਮਾੜੇ ਕੰਮਾਂ ਲਈ ਪ੍ਰੇਰਿਤ ਕੀਤਾ ਹੋਇਆ ਹੈ। ਉਹਦੇ ਹੁਕਮ ਦੇ ਬੱਝੇ ਹੋਏ ਮਨੁੱਖ ਉਹਦੀ ਪ੍ਰੇਰਨਾ ਅਧੀਨ ਆਪਣੇ ਜੀਵਨ ਨੂੰ ਅੱਗੇ ਵਧਾ ਰਹੇ ਨੇ। ਹੁਣ ਜਿਹੜਾ ਗੁਰਮੁਖ ਹੈ ਉਹ ਆਪਣੇ ਜੀਵਨ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੋਏਗਾ। ਉਹਦੇ ਲਈ ਇਹ ਗੱਲ ਲਾਗੂ ਹੁੰਦੀ ਹੈ ਕਿ ਸਾ ਮਸਲਤ ਪ੍ਰਵਾਨ, ਕਿ ਜਿੱਦਾਂ ਦੀ ਪ੍ਰੇਰਨਾ ਪ੍ਰਮਾਤਮਾ ਨੇ ਮੈਨੂੰ ਦਿੱਤੀ ਹੈ ਉਹ ਮੈਨੂੰ ਪ੍ਰਵਾਨ ਹੈ। ਉਹ ਉਸ ਪ੍ਰੇਰਨਾ ਨੂੰ ਚੰਗੇ ਕੰਮਾਂ ਲਈ ਜਾਂ ਮਾੜੇ ਕੰਮਾਂ ਲਈ ਇਸ ਕੈਟਾਗਰੀਆਂ ਦੇ ਵਿੱਚ ਨਹੀਂ ਵੰਡਦਾ। ਉਹ ਕਹਿੰਦਾ ਜਿੱਦਾਂ ਦੀ ਵੀ ਪ੍ਰੇਰਨਾ ਮੈਨੂੰ ਉਸ ਪਰਮਾਤਮਾ ਨੇ ਬਖਸ਼ੀ ਹੈ, ਉਹਦੇ ਆਧਾਰ ਤੇ ਜਿੱਦਾਂ ਦਾ ਵੀ ਮੇਰਾ ਜੀਵਨ ਬਣ ਗਿਆ ਹੈ, ਮੈਨੂੰ ਪ੍ਰਵਾਨ ਹੈ, ਖਿੜੇ ਮੱਥੇ ਸਵੀਕਾਰ ਹੈ, ਮੈਨੂੰ ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ ਆਪਣੇ ਜੀਵਨ ਦੇ ਨਾਲ। ਕਿਉਂਕਿ ਤੁਹਾਡੀਆਂ ਪ੍ਰੇਰਨਾਵਾਂ ਦਾ ਜਿਹੜਾ ਅੰਤ ਵਾਲਾ ਨਤੀਜਾ ਹੈ ਉਹ ਤੁਹਾਡਾ ਜੀਵਨ ਹੈ। ਸੋ ਪ੍ਰਮਾਤਮਾ ਵੱਲੋਂ ਬਖਸ਼ੀ ਪ੍ਰੇਰਨਾ ਨੂੰ ਪ੍ਰਵਾਨ ਸਮਝਣ ਦਾ ਮਤਲਬ ਹੈ ਕਿ ਤੁਸੀਂ ਆਪਣੇ ਜੀਵਨ ਦੇ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਹੋ। ਜੇ ਤੁਹਾਨੂੰ ਆਪਣੇ ਜੀਵਨ ਨਾਲ ਥੋੜ੍ਹਾ ਬਹੁਤਾ ਵੀ ਕੋਈ ਗਿਲਾ ਸ਼ਿਕਵਾ ਹੈ ਤਾਂ ਇਹਦਾ ਮਤਲਬ ਕਿ ਤੁਸੀਂ ਉਸ ਪ੍ਰਮਾਤਮਾ ਵੱਲੋਂ ਬਖਸ਼ੀ ਹੋਈ ਪ੍ਰੇਰਨਾ ਨੂੰ ਪ੍ਰਵਾਨ ਨਹੀਂ ਕਰ ਰਹੇ, ਕਬੂਲ ਨਹੀਂ ਕਰ ਰਹੇ। ਪਤ ਪਰਮੇਸ਼ਰ ਗਤ ਨਰਾਇਣ, ਧਨ ਗੋਪਾਲ ਗੁਣ ਸਾਖੀ, ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਬਿਧ ਜਾਤੀ। ਹੇ ਭਾਈ, ਪ੍ਰਮਾਤਮਾ ਦੇ ਸੇਵਕ ਨੂੰ ਪ੍ਰਮਾਤਮਾ ਦਾ ਨਾਮ ਹੀ ਇੱਜ਼ਤ ਹੈ, ਪ੍ਰਮਾਤਮਾ ਦਾ ਨਾਮ ਹੀ ਉੱਚੀ ਆਤਮਿਕ ਅਵਸਥਾ ਹੈ। ਪ੍ਰਮਾਤਮਾ ਦੇ ਗੁਣਾਂ ਦੀਆਂ ਸਾਖੀਆਂ ਸੇਵਕ ਵਾਸਤੇ ਧਨ ਪਦਾਰਥ ਹਨ। ਹੇ ਨਾਨਕ, ਪ੍ਰਭੂ ਦੇ ਸੇਵਕ ਪ੍ਰਭੂ ਦੇ ਚਰਨਾਂ ਦੀ ਸ਼ਰਨ ਪਏ ਰਹਿੰਦੇ ਨੇ। ਸੰਤ ਜਨਾਂ ਨੇ ਇਸੇ ਨੂੰ ਹੀ ਸਹੀ ਜੀਵਨ ਜੁਗਤ ਸਮਝਿਆ ਹੈ। ਧਨਾਸਰੀ ਮਹਿਲਾ ਪੰਜਵਾਂ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮਹਿ ਜਲਨ ਨ ਦੀਨੇ, ਕਿਨੈ ਨ ਦੁੱਤਰ ਭਾਖੇ। ਹੇ ਭਾਈ, ਉਹਨਾਂ ਮਨੁੱਖਾਂ ਨੂੰ ਗੁਰੂ ਨੇ ਆਪਣੇ ਗਲ ਨਾਲ ਲਾ ਕੇ ਸੰਸਾਰ ਸਮੁੰਦਰ ਤੋਂ ਬਚਾ ਲਿਆ। ਉਹਨਾਂ ਨੇ ਆਪਣੀਆਂ ਸਾਰੀਆਂ ਮੁਰਾਦਾਂ ਪ੍ਰਮਾਤਮਾ ਤੋਂ ਹਾਸਲ ਕਰ ਲਈਆਂ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਪ੍ਰਤੀ ਸ਼ਰਧਾ ਬਣੀ ਹੋਈ ਹੈ। ਗੁਰੂ ਪਰਮੇਸ਼ਰ ਨੇ ਉਹਨਾਂ ਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਦੀ ਅੱਗ ਦੇ ਵਿੱਚ ਸੜਨ ਨਾ ਦਿੱਤਾ। ਉਹਨਾਂ ਵਿੱਚੋਂ ਕਿਸੇ ਨੇ ਵੀ ਇਹ ਨਹੀਂ ਆਖਿਆ ਕਿ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਔਖਾ ਹੈ। ਇਹਦੇ ਤੋਂ ਪਾਰ ਲੰਘਣਾ ਉਦੋਂ ਤੱਕ ਹੀ ਔਖਾ ਲੱਗਦਾ ਜਦੋਂ ਤੱਕ ਅਸੀਂ ਗੁਰੂ ਤੋਂ ਤੇ ਪਰਮਾਤਮਾ ਤੋਂ ਬੇਮੁਖ ਹੋਏ ਰਹਿੰਦੇ ਹਾਂ। ਜਦੋਂ ਗੁਰੂ ਦੇ ਲੜ ਲੱਗਦੇ ਹਾਂ, ਗੁਰੂ ਵੱਲੋਂ ਬਖਸ਼ੀਆਂ ਹੋਈਆਂ ਸਿੱਖਿਆਵਾਂ ਨੂੰ ਸੁਣਦੇ ਹਾਂ, ਸਮਝਦੇ ਹਾਂ, ਤਾਂ ਇਹ ਸੰਸਾਰ ਸਮੁੰਦਰ ਦੀ ਅਸਲੀਅਤ ਸਮਝ ਆ ਜਾਂਦੀ ਹੈ। ਇਹਦੇ ਤੋਂ ਪਾਰ ਲੰਘਣਾ ਸੌਖਾ ਲੱਗਣ ਲੱਗਦਾ। ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸ਼ੋਭਾ, ਆਨੰਦ ਸਦਾ ਉਲਾਸ ਰਹਾਉ। ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਗੁਰੂ ਪਰਮੇਸ਼ਰ ਵਾਸਤੇ ਅਟਲ ਸ਼ਰਧਾ ਬਣ ਜਾਂਦੀ ਹੈ, ਮਾਲਕ ਪ੍ਰਭੂ ਦੀ ਸ਼ੋਭਾ ਵਡਿਆਈ ਵੇਖ ਵੇਖ ਕੇ ਉਹਨਾਂ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ, ਖੁਸ਼ੀ ਬਣੀ ਰਹਿੰਦੀ ਹੈ।
ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ, ਜਾਨ ਬੂਝ ਆਪਣਾ ਕੀਓ ਨਾਨਕ, ਭਗਤਨ ਕਾ ਅੰਕੁਰ ਰਾਖਿਓ। ਹੇ ਭਾਈ, ਉਹਨਾਂ ਮਨੁੱਖਾਂ ਨੇ ਸਰਵ ਵਿਆਪਕ ਪਰਮਾਤਮਾ ਦੇ ਚਰਨਾਂ ਦੀ ਸ਼ਰਨ ਵਿੱਚ ਰਹਿ ਕੇ ਹਰੇਕ ਦੇ ਦਿਲ ਦੀ ਜਾਣਨ ਵਾਲੇ ਪਰਮਾਤਮਾ ਨੂੰ ਪ੍ਰਤੱਖ ਹਰ ਥਾਂ ਵੇਖ ਲਿਆ। ਹੇ ਨਾਨਕ, ਉਹਨਾਂ ਦੇ ਦਿਲ ਦੀ ਜਾਣ ਕੇ, ਦਿਲ ਦੀ ਸਮਝ ਕੇ ਪਰਮਾਤਮਾ ਨੇ ਉਹਨਾਂ ਨੂੰ ਆਪਣਾ ਬਣਾ ਲਿਆ। ਇਸ ਤਰ੍ਹਾਂ ਆਪਣੇ ਉਹਨਾਂ ਭਗਤਾਂ ਦੇ ਅੰਦਰ ਭਗਤੀ ਦਾ ਫੁੱਟਦਾ ਕੋਮਲ ਅੰਗੂਰ ਵਿਕਾਰਾਂ ਦੀ ਅੱਗ ਵਿੱਚ ਸੜਨ ਤੋਂ ਪਰਮਾਤਮਾ ਨੇ ਬਚਾ ਲਿਆ। ਭਾਵ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਪ੍ਰਤੀ ਅਟਲ ਸ਼ਰਧਾ ਬਣ ਗਈ, ਉਹ ਵਿਕਾਰਾਂ ਦੀ ਅੱਗ ਵਿੱਚ ਸੜਨੋਂ ਬਚ ਜਾਂਦੇ ਨੇ। ਧਨਾਸਰੀ ਮਹਿਲਾ ਪੰਜਵਾਂ। ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ, ਰਬ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਹੇ ਭਾਈ, ਮੈਂ ਜਿੱਥੇ ਜਿੱਥੇ ਵੇਖਦਾ ਹਾਂ ਉੱਥੇ ਉੱਥੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦਾ ਹਾਂ, ਮਹਿਸੂਸ ਕਰਦਾ ਹਾਂ। ਉਹ ਕਿਸੇ ਥਾਂ ਤੋਂ ਵੀ ਦੂਰ ਨਹੀਂ ਹੈ। ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਨੂੰ ਸਿਮਰਿਆ ਕਰ ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ ਹੈ। ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭਨੀਐ। ਰਹਾਉ। ਹੇ ਭਾਈ, ਉਸ ਪ੍ਰਮਾਤਮਾ ਨੂੰ ਅਸਲ ਸਾਥੀ ਸਮਝਣਾ ਚਾਹੀਦਾ ਹੈ ਜਿਹੜਾ ਲੋਕ ਪਰਲੋਕ ਦੇ ਵਿੱਚ ਕਦੇ ਵੀ ਤੇ ਕਿਤੇ ਵੀ ਸਾਡੇ ਨਾਲੋਂ ਵੱਖਰਾ ਨਹੀਂ ਹੁੰਦਾ। ਬਿਨਸ ਜਾਏ ਜੋ ਨਿਮਖ ਮੈਂ, ਜਿਹੜਾ ਸੁੱਖ ਇੱਕ ਪਲ ਦੇ ਵਿੱਚ ਖਤਮ ਹੋ ਜਾਵੇ, ਸੋ ਅਲਪ ਸੁਖ ਭਨੀਐ, ਐਸੇ ਸੁੱਖ ਨੂੰ ਹੋਸ਼ਾ ਸਮਝਣਾ ਚਾਹੀਦਾ। ਜਦੋਂ ਪ੍ਰਮਾਤਮਾ ਦੀ ਮੌਜੂਦਗੀ ਨੂੰ ਅਸੀਂ ਹਰ ਵਕਤ ਮਹਿਸੂਸ ਕਰਨ ਲੱਗ ਜਾਈਏ ਤਾਂ ਦਿਲ ਦੇ ਅੰਦਰ, ਹਿਰਦੇ ਅੰਦਰ ਇੱਕ ਇਲਾਹੀ ਆਨੰਦ ਬਣ ਜਾਂਦਾ। ਉਹ ਹਮੇਸ਼ਾ ਬਣਿਆ ਰਹਿੰਦਾ। ਜਦਕਿ ਜਿਹੜੇ ਦੁਨਿਆਵੀ ਸੁੱਖ ਨੇ, ਜਿਹੜੇ ਸਾਨੂੰ ਪੈਸਾ ਕਮਾ ਕੇ ਮਿਲਦੇ ਨੇ, ਉਸ ਪੈਸੇ ਨੂੰ ਵਰਤ ਕੇ ਮਿਲਦੇ ਨੇ, ਕਿਸੇ ਦੀ ਨਿੰਦਿਆ ਕਰਕੇ ਮਨੁੱਖ ਵਧੀਆ ਮਹਿਸੂਸ ਕਰਦਾ ਹੈ, ਇਹ ਸਾਰੇ ਜਿਹੜੇ ਸੁੱਖ ਨੇ ਇਹ ਹੋਸ਼ੇ ਨੇ, ਇਹ ਕੁਝ ਪਲਾਂ ਦੇ ਵਿੱਚ ਖਤਮ ਹੋ ਜਾਂਦੇ ਆ। ਪ੍ਰਭੂ ਦੇ ਨਾਲ ਗੰਢੀ ਸਾਂਝ ਦੇ ਵਿੱਚੋਂ ਜਿਹੜਾ ਸੁੱਖ ਉਪਜਦਾ ਹੈ ਉਹ ਸਥਾਈ ਹੁੰਦਾ ਹੈ, ਉਹ ਸਦਾ ਕਾਇਮ ਰਹਿੰਦਾ ਹੈ।
ਪ੍ਰਤਪਾਲੈ ਅਪਿਆਉ ਦੇ ਕਛ ਊਨ ਨਾ ਹੋਈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਹੇ ਭਾਈ, ਮੇਰਾ ਉਹ ਪ੍ਰਭੂ ਭੋਜਨ ਦੇ ਕੇ ਸਭ ਨੂੰ ਪਾਲਦਾ ਹੈ। ਉਸ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਥੁੜ ਨਹੀਂ ਰਹਿੰਦੀ। ਉਹ ਪ੍ਰਭੂ ਸਾਡੇ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ ਹੈ। ਬਿਲਕੁਲ ਪ੍ਰੈਕਟੀਕਲ ਤੌਰ ਤੇ ਜੇ ਅਸੀਂ ਇਸ ਗੱਲ ਨੂੰ ਸਮਝਣਾ ਹੈ ਕਿ ਪ੍ਰਮਾਤਮਾ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ ਹੈ, ਤਾਂ ਇਹ ਗੱਲ ਚੇਤੇ ਰੱਖੀਏ ਕਿ ਸਾਹ ਲੈਣ ਦੇ ਲਈ ਜਾਂ ਸਾਹ ਲੈ ਕੇ ਜੀਵਤ ਰਹਿਣ ਦੇ ਲਈ ਜਿਹੜੀ ਹਵਾ ਦੇ ਵਿੱਚ ਅਸੀਂ ਸਾਹ ਲੈਂਦੇ ਹਾਂ, ਉਹਦੇ 'ਚ ਆਕਸੀਜਨ ਦਾ ਹੋਣਾ ਜ਼ਰੂਰੀ ਹੈ। ਤੇ ਕੋਈ ਵੀ ਬੰਦਾ ਇਹ ਕੰਟਰੋਲ ਨਹੀਂ ਕਰ ਸਕਦਾ ਕਿ ਹਵਾ 'ਚ ਆਕਸੀਜਨ ਰਹਿਣੀ ਹੈ ਕਿ ਨਹੀਂ ਰਹਿਣੀ। ਇਹ ਉਸ ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਦਾ ਵਰਤਾਰਾ ਹੈ। ਜਿਸ ਦਿਨ ਉਹਨੇ ਸੋਚ ਲਿਆ ਕਿ ਇਸ ਧਰਤੀ ਤੇ ਜੀਵਨ ਨੂੰ ਖਤਮ ਕਰਨਾ ਹੈ, ਕਿ ਮੈਂ ਹੋਰ ਇਹਨਾਂ ਜੀਵਾਂ ਦੀ ਸੰਭਾਲ ਨਹੀਂ ਕਰਨੀ, ਉਹਨੇ ਹਵਾ ਦੇ ਵਿੱਚੋਂ ਆਕਸੀਜਨ ਖਤਮ ਕਰ ਦੇਣੀ ਹੈ ਤੇ ਸਾਰੇ ਜੀਵਾਂ ਨੇ ਚੱਲ ਵਸਣਾ। ਸੁਣਨ ਨੂੰ ਇਹ ਗੱਲ ਹੋ ਸਕਦਾ ਹਾਸੋਹੀਣੀ ਲੱਗੇ, ਇੱਦਾਂ ਦੀਆਂ ਗੱਲਾਂ ਦੇ ਅਕਸਰ ਟਰੋਲ ਬਣ ਜਾਂਦੇ ਹੈ, ਪਰ ਇਹ ਸੱਚਾਈ ਹੈ। ਇਹ ਇੱਕ ਉਦਾਹਰਣ ਹੈ ਕਿ ਪ੍ਰਮਾਤਮਾ ਕਿਵੇਂ ਸਾਡੀ ਸੰਭਾਲ ਕਰਦਾ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਨਾਸਤਿਕ ਮਨੁੱਖ ਵੀ ਇਸ ਗੱਲ ਨੂੰ ਝੁਠਲਾ ਸਕਦਾ ਹੈ ਕਿ ਹਵਾ ਦੇ ਵਿੱਚ ਆਕਸੀਜਨ ਦਾ ਹੋਣਾ ਮਨੁੱਖ ਦੇ ਕੰਟਰੋਲ ਤੋਂ ਬਾਹਰ ਦੀ ਚੀਜ਼ ਹੈ। ਬੜੇ ਤਰੀਕੇ ਮਨੁੱਖ ਨੇ ਇਜਾਦ ਕਰ ਲਏ ਆ ਜਿਨ੍ਹਾਂ ਦੇ ਨਾਲ ਆਕਸੀਜਨ ਨੂੰ ਉਹ ਖਤਮ ਤਾਂ ਕਰ ਦਿੰਦਾ ਹੈ, ਹਵਾ ਨੂੰ ਗੰਧਲਾ ਕਰ ਦਿੰਦਾ ਹੈ, ਪਰ ਐਸਾ ਤਰੀਕਾ ਨਹੀਂ ਹਜੇ ਤੱਕ ਬਣਿਆ ਕਿ ਜਿਹਦੇ ਨਾਲ ਉਹ ਯਾਨੀ ਕਿ ਮਨੁੱਖ ਹਵਾ ਦੇ ਵਿੱਚ ਆਕਸੀਜਨ ਦੀ ਮੌਜੂਦਗੀ ਨੂੰ ਨਿਰਧਾਰਤ ਕਰ ਸਕੇ। ਠੀਕ ਹੈ, ਕਹਿਣ ਵਾਲੇ ਕਹਿ ਸਕਦੇ ਨੇ ਕਿ ਹਸਪਤਾਲਾਂ ਦੇ ਵਿੱਚ ਆਕਸੀਜਨਾਂ ਦੇ ਟੈਂਕ ਹੁੰਦੇ ਆ ਜਿਨ੍ਹਾਂ ਦੇ ਨਾਲ ਮਰਨ ਕਿਨਾਰੇ ਮਨੁੱਖਾਂ ਨੂੰ ਜੀਵਤ ਰੱਖਿਆ ਜਾਂਦਾ ਹੈ, ਪਰ ਉਹ ਵੀ ਉਸ ਹਵਾ ਦੇ ਵਿੱਚੋਂ ਹੀ ਲਈ ਜਾਂਦੀ ਹੈ ਜਿਹੜੀ ਉਸ ਪਰਮਾਤਮਾ ਦੀ ਬਖਸ਼ਿਸ਼ ਹੈ। ਸੋ ਚੇਤੇ ਰੱਖੀਏ, ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ, ਜਪ ਜਪ ਕਰੈ ਆਨੰਦ ਜਨ, ਅਚਰਜ ਅਨੂਪ। ਹੇ ਭਾਈ, ਜਿਹੜਾ ਪ੍ਰਭੂ ਛਲਿਆ ਨਹੀਂ ਜਾ ਸਕਦਾ, ਨਾਸ ਨਹੀਂ ਕੀਤਾ ਜਾ ਸਕਦਾ, ਜਿਸ ਦੀ ਹਸਤੀ ਸਭ ਤੋਂ ਉੱਚੀ ਹੈ, ਹੈਰਾਨ ਕਰਨ ਵਾਲੀ ਹੈ, ਜਿਸ ਦੇ ਬਰਾਬਰ ਦਾ ਹੋਰ ਕੋਈ ਨਹੀਂ, ਉਸ ਦੇ ਭਗਤ ਉਸ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦੇ ਰਹਿੰਦੇ ਹਨ। ਉਹਦੀ ਬਣਾਈ ਕੁਦਰਤ ਦੀ ਗੱਲ ਆਪਾਂ ਕਰਦੇ ਪਏ ਹਾਂ।
ਤਾਂ ਇੱਥੇ ਇਹ ਸੋਚਣਾ ਬਣਦਾ ਹੈ ਕਿ ਕੀ ਉਸ ਹਸਤੀ ਨੂੰ ਨਾਸ ਕੀਤਾ ਜਾ ਸਕਦਾ ਹੈ ਜਿਸ ਨੇ ਇਹ ਸਾਰੀ ਸ੍ਰਿਸ਼ਟੀ ਬਣਾ ਰੱਖੀ ਹੈ, ਸਾਰੀ ਸ੍ਰਿਸ਼ਟੀ ਦੇ ਨਿਯਮ ਕਾਨੂੰਨ ਬਣਾ ਰੱਖੇ ਨੇ, ਕਿਵੇਂ ਧਰਤੀ ਨੇ ਘੁੰਮਣਾ ਆਪਣੇ ਧੁਰੇ ਦੁਆਲੇ, ਸੂਰਜ ਦੁਆਲੇ, ਕਿਵੇਂ ਵਾਤਾਵਰਨ ਬਣੇ ਰਹਿਣੇ ਹੈ, ਕਿਵੇਂ ਦਿਨ ਰਾਤ ਦੇ ਚੱਕਰ, ਸੂਰਜ ਦੀ ਰੌਸ਼ਨੀ ਦਾ ਧਰਤੀ ਤੇ ਪੈਣਾ, ਇਹ ਸਾਰੇ ਸਿਸਟਮ ਜਿਸ ਹਸਤੀ ਨੇ ਵੀ ਬਣਾਏ ਨੇ, ਉਹਨੂੰ ਭਾਵੇਂ ਤੁਸੀਂ ਜੋ ਮਰਜ਼ੀ ਨਾਮ ਦੇ ਨਾਲ ਸੰਬੋਧਨ ਕਰ ਲਓ, ਕੋਈ ਫਰਕ ਨਹੀਂ ਪੈਂਦਾ, ਪਰ ਜਿਸ ਹਸਤੀ ਨੇ ਵੀ ਇਹ ਚੀਜ਼ਾਂ ਬਣਾਈਆਂ ਨੇ, ਕੀ ਉਹਨੂੰ ਨਸ਼ਟ ਕਰਿਆ ਜਾ ਸਕਦਾ ਹੈ? ਨਹੀਂ ਕਰਿਆ ਜਾ ਸਕਦਾ। ਕਿਉਂਕਿ ਨਸ਼ਟ ਤੁਸੀਂ ਉਸ ਚੀਜ਼ ਨੂੰ ਕਰੋਗੇ ਜਿਹੜੀ ਦਿਖਦੀ ਹੈ ਜਾਂ ਜਿਹਦੀ ਮੌਜੂਦਗੀ ਦਾ ਕੋਈ ਖਾਸ ਟਿਕਾਣਾ ਹੈ। ਜਿਹੜੀ ਹਸਤੀ ਹੈ ਹੀ ਨਿਰੰਕਾਰ, ਜਿਹਨੂੰ ਨਾ ਅਸੀਂ ਛੋਹ ਸਕਦੇ ਹਾਂ, ਨਾ ਅੱਖਾਂ ਦੇ ਨਾਲ ਵੇਖ ਸਕਦੇ ਹਾਂ, ਨਾ ਕੰਨਾਂ ਦੇ ਨਾਲ ਸੁਣ ਸਕਦੇ ਹਾਂ, ਜਿਹੜੀ ਕਿਸੇ ਖਾਸ ਟਿਕਾਣੇ ਤੇ ਨਹੀਂ ਟਿਕੀ ਹੋਈ, ਪੂਰੇ ਬ੍ਰਹਿਮੰਡ 'ਚ ਹੀ ਮੌਜੂਦ ਹੈ, ਉਹਨੂੰ ਕਿਵੇਂ ਨਸ਼ਟ ਕਰਾਂਗੇ? ਸੋ ਉਸ ਪਰਮਾਤਮਾ ਨੂੰ ਛਲਿਆ ਨਹੀਂ ਜਾ ਸਕਦਾ, ਨਾਸ ਨਹੀਂ ਕੀਤਾ ਜਾ ਸਕਦਾ। ਉਹ ਅਛਲ ਅਛੇਦ ਅਪਾਰ ਹੈ। ਉਹਦੀ ਮਹਿਮਾ ਕਰਕੇ, ਉਹਦੀ ਵਡਮੁੱਲਤਾ ਨੂੰ ਆਪਣੇ ਮਨ ਵਿੱਚ ਧਿਆ ਕੇ ਆਨੰਦ ਪ੍ਰਾਪਤ ਕਰਿਆ ਜਾ ਸਕਦਾ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮੈ ਅਰਾਧਾ, ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ। ਹੇ ਦਇਆ ਦੇ ਘਰ ਪ੍ਰਭੂ, ਮੈਨੂੰ ਉਹ ਸਮਝ ਬਖਸ਼ ਜਿਸ ਦੀ ਬਰਕਤ ਨਾਲ ਮੈਂ ਤੈਨੂੰ ਹੀ ਸਿਮਰਦਾ ਰਹਾਂ। ਹੇ ਪ੍ਰਭੂ, ਨਾਨਕ ਤੇਰੇ ਪਾਸੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਮਨਮੁਖ ਤੇ ਗੁਰਮੁਖ ਦੇ ਵਿਚਕਾਰ ਇੱਕ ਤਬਕਾ ਮਨੁੱਖਾਂ ਦਾ ਰਹਿੰਦਾ ਹੈ, ਉਹਨਾਂ ਬਾਰੇ ਜਾਣਿਆ, ਮੌਤ ਦੇ ਡਰ ਬਾਰੇ ਇੱਕ ਖਾਸ ਗੱਲਬਾਤ ਕੀਤੀ, ਉਹ ਪ੍ਰਮਾਤਮਾ ਸਾਡੀ ਕਿਵੇਂ ਹਰ ਸਾਹ ਦੇ ਨਾਲ ਰੱਖਿਆ ਕਰਦਾ ਹੈ, ਇਸ ਗੱਲ ਨੂੰ ਵਿਸਥਾਰ ਤੇ ਪ੍ਰੈਕਟੀਕਲ ਤੌਰ ਤੇ ਆਪਾਂ ਸਮਝਿਆ। ਉਮੀਦ ਕਰਦੇ ਹਾਂ ਇਸ ਗੱਲਬਾਤ ਤੋਂ ਬਾਅਦ ਉਸ ਪ੍ਰਮਾਤਮਾ ਦੀ ਮੌਜੂਦਗੀ ਦਾ ਅਹਿਸਾਸ ਤੁਹਾਡੇ ਹਿਰਦੇ ਵਿੱਚ ਹੋਰ ਵੀ ਜ਼ਿਆਦਾ ਪਰਪੱਕ ਹੋਇਆ ਹੋਵੇਗਾ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।